ਸਤਿ ਸ਼੍ਰੀ ਅਕਾਲ, ਖਬਰਾਂ ਹੁਣ ਤੱਕ 'ਚ ਤੁਹਾਡਾ ਸਵਾਗਤ ਹੈ। ਮੈਂ ਪਰਵਿੰਦਰ ਸਿੰਘ। Bulletin ਦੀ ਸ਼ੁਰੂਆਤ ਕਰਦੇ ਹਾਂ ਕਿਸਾਨੀ ਮਸਲੇ ਤੋਂ। ਕਿਸਾਨਾਂ ਦਾ ਅੱਜ ਚੰਡੀਗੜ੍ਹ ਦੇ ਵਿੱਚ ਵੱਡਾ ਅੰਦੋਲਨ ਹੈ। ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਫੜੋ ਫੜਾਈ ਸ਼ੁਰੂ ਹੋ ਚੁੱਕੀ ਹੈ। ਭਵਾਨੀਗੜ੍ਹ ਦੇ ਵਿੱਚ ਬੀਤੀ ਰਾਤ ਚੰਡੀਗੜ੍ਹ ਵੱਲ ਕੂਚ ਕਰ ਰਹੇ ਕਿਸਾਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਤਾਂ ਕਿਸਾਨਾਂ ਨੇ ਪੁਲਿਸ ਤੇ ਦੋਸ਼ ਲਗਾਇਆ ਹੈ ਕਿ ਉਹਨਾਂ ਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਅੱਜ ਚੰਡੀਗੜ੍ਹ ਦੇ ਵਿੱਚ ਵੱਡਾ ਪ੍ਰਦਰਸ਼ਨ ਕੀਤਾ ਜਾਣਾ ਹੈ। ਇਸ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਿਸਾਨਾਂ ਦੇ ਨਾਲ ਬੈਠਕ ਵੀ ਹੋਈ ਸੀ। ਇਹ ਬੈਠਕ ਬੇਸਿੱਟਾ ਰਹੀ। ਇੱਥੋਂ ਤੱਕ ਵੀ ਖਬਰਾਂ ਆਈਆਂ ਕਿ ਮੁੱਖ ਮੰਤਰੀ ਭਗਵੰਤ ਮਾਨ ਇਸ ਬੈਠਕ ਦੇ ਵਿੱਚੋਂ ਨਿਰਾਸ਼ ਹੋ ਕੇ ਚਲੇ ਗਏ ਸੀ। ਤਾਂ ਜਿਸ ਕਰਕੇ ਕਿਸਾਨਾਂ ਦੇ ਵਿੱਚ ਵੀ ਰੋਸ ਵਧਿਆ। ਤਾਂ ਕਿਸਾਨਾਂ ਨੇ ਅੱਜ ਚੰਡੀਗੜ੍ਹ ਕੂਚ ਕਰਨ ਦਾ ਫੈਸਲਾ ਕੀਤਾ ਹੋਇਆ। ਵੱਖ-ਵੱਖ ਥਾਵਾਂ ਤੋਂ ਕਿਸਾਨ ਕਾਫਲੇ ਬਣਾ ਕੇ ਚੰਡੀਗੜ੍ਹ ਪਹੁੰਚਣ ਲਈ ਰਵਾਨਾ ਹੋ ਚੁੱਕੇ ਨੇ। ਤਾਂ ਦੂਜੇ ਪਾਸੇ ਪੰਜਾਬ ਪੁਲਿਸ ਨੇ ਵੀ ਵੱਖ-ਵੱਖ ਥਾਈਂ ਨਾਕੇਬੰਦੀ ਕੀਤੀ ਹੋਈ ਹੈ। ਇਸੇ ਤਹਿਤ ਭਵਾਨੀਗੜ੍ਹ ਦੇ ਵਿੱਚ ਬੀਤੀ ਰਾਤ ਕਿਸਾਨਾਂ ਨੂੰ ਡਿਟੇਨ ਕਰ ਲਿਆ ਗਿਆ। ਕਿਸਾਨਾਂ ਦਾ ਕੀ ਕੁਝ ਕਹਿਣਾ, ਉਹ ਜ਼ਰੂਰ ਸੁਣਦੇ ਹਾਂ।
ਅਸੀਂ ਧਰਨੇ ਤੇ ਜਾ ਰਹੇ ਸੀ।
ਚੱਲੇ ਸੀ ਕਿੱਧਰ ਅੱਜ? ਤਾਂ ਕਿਹੜੀ ਜਗ੍ਹਾ ਤੋਂ ਕਿੱਧਰ ਨੂੰ, ਕਿੰਨੇ ਵਜੇ ਸਵੇਰੇ ਚੱਲੇ ਸੀ ਜੀ?
ਅਸੀਂ ਚੱਲੇ ਸੀਗੇ ਸਵੇਰੇ ਨੂੰ 10:30 ਵਜੇ।
ਉਰੇ ਪੰਜਾਬ ਪੁਲਿਸ ਨੇ ਭਵਾਨੀਗੜ੍ਹ ਕਿਉਂ ਘੇਰਿਆ, ਕੀ ਕਾਰਨ?
ਵੀ ਧਰਨੇ ਦੇ ਕਾਰਨ, ਵੀ ਧਰਨੇ ਤੇ ਨਾ ਜਾਓ।
ਨਹੀਂ, ਰੋਕ ਲੱਗੀ ਹੈ ਜੀ ਧਰਨੇ ਤੇ ਜਾਣ ਤੋਂ ਕਿਸੇ ਨੂੰ ਕਿਸੇ ਨੂੰ?
ਹਾਂ, ਇਹ ਅਸੀਂ ਆਏ ਹਾਂ ਪੰਜ ਬੰਦੇ।
ਕਿੰਨੇ ਕਿੰਨੇ ਬੰਦੇ ਆਏ ਸੀਗੇ ਬਾਈ ਜੀ ਉੱਥੋਂ?
ਹੁਣ ਤੁਹਾਨੂੰ ਕਿੱਥੇ ਤਕਰੀਬਨ ਦੱਸਿਆ ਗਿਆ ਲੈ ਕੇ ਜਾ ਰਹੇ?
ਸਾਨੂੰ ਤਾਂ ਹੁਣ ਇਹ ਕਹਿੰਦੇ ਵੀ ਮੈਡੀਕਲ ਕਰਵਾਉਣਾ।
ਅੱਛਾ ਜੀ।
ਮੈਡੀਕਲ ਕਰਾਉਣ ਲਈ ਲੈ ਕੇ ਚੱਲੇ?
ਹਾਂਜੀ।
ਅੱਛਾ, ਕੀ ਅਗਲੀ ਕਾਰਵਾਈ ਕੀ ਹੈਗੀ ਆ?
ਇਹ।
ਇਹ ਮਤਲਬ ਐਸਡੀਐਮ ਸਾਹਿਬ ਦੇ ਪੇਸ਼ ਕਰਾਂਗੇ, ਉਸ ਤੋਂ ਬਾਅਦ ਜੋ ਹੁਕਮ ਹੋਇਆ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਐਸਡੀਐਮ ਦੇ ਪੇਸ਼ ਕਰਦੇ।
ਤਾਂ ਅਗਲੀ ਖਬਰ ਫਤਿਹਗੜ੍ਹ ਸਾਹਿਬ ਤੋਂ ਹੈ, ਜਿੱਥੇ ਤਹਿਸੀਲਦਾਰਾਂ ਦੀ ਹੜਤਾਲ ਦੇ ਕਰਕੇ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਲੋਕ ਖੱਜਲ ਖੁਆਰ ਹੋ ਰਹੇ ਨੇ, ਲੋਕਾਂ ਦੀ ਰਜਿਸਟਰੀਆਂ ਦੇ ਕੰਮ ਰੁਕ ਚੁੱਕੇ ਨੇ। ਤਾਂ ਇਸੇ ਦੌਰਾਨ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਬੀਤੇ ਕੱਲ੍ਹ ਤਹਿਸੀਲਾਂ ਦਾ ਦੌਰਾ ਕੀਤਾ, ਤਹਿਸੀਲਦਾਰਾਂ ਨੂੰ ਚੇਤਾਵਨੀ ਵੀ ਦਿੱਤੀ। ਤਾਂ ਲੋਕਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ Action ਦੀ ਜਿੱਥੇ ਸ਼ਲਾਘਾ ਕੀਤੀ, ਉੱਥੇ ਹੀ ਲੋਕਾਂ ਨੇ ਤਹਿਸੀਲਦਾਰਾਂ ਨੂੰ ਵੀ ਲੈ ਕੇ ਰੋਸ ਦਾ ਪ੍ਰਗਟਾਵਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਲੋਕਾਂ ਦੇ ਕੰਮ ਰੁਕੇ ਹੋਏ ਨੇ। ਇਸ ਮੌਕੇ ਤਹਿਸੀਲ ਦਫ਼ਤਰ ਵਿੱਚ ਕੰਮ ਕਰਾਉਣ ਆਏ ਲੋਕਾਂ ਦਾ ਕਹਿਣਾ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਲਿਆ ਗਿਆ ਫੈਸਲਾ ਸ਼ਲਾਘਾਯੋਗ ਹੈ, ਕਿਉਂਕਿ ਜਦੋਂ ਉਹ ਤਹਿਸੀਲ ਦੇ ਵਿੱਚ ਕੋਈ ਕੰਮ ਲਈ ਆਉਂਦੇ ਨੇ ਤਾਂ ਉਹਨਾਂ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਉੱਥੇ ਹੀ ਉਹਨਾਂ ਨੇ ਕਿਹਾ ਕਿ ਰਜਿਸਟਰੀ ਦੇ ਦੌਰਾਨ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਹੋ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਛੁੱਟੀ ਤੇ ਮੁਲਾਜ਼ਮ ਗਏ ਨੇ, ਉਹਨਾਂ ਦੀ ਪੱਕੀ ਛੁੱਟੀ ਕਰਨੀ ਚਾਹੀਦੀ ਹੈ। ਕੀ ਕੁਝ ਕਹਿਣਾ ਲੋਕਾਂ ਦਾ, ਉਹ ਜ਼ਰੂਰ ਸੁਣਦੇ ਹਾਂ।
ਕਾਰਨ ਤਾਂ ਦੇਖੋ ਇਹ ਆ ਵੀ ਜਿਹੜਾ ਇੱਕ ਵਿਜੀਲੈਂਸ ਨੇ ਕਾਰਵਾਈ ਕਰਕੇ ਜਿਹੜਾ ਇੱਕ ਤਹਿਸੀਲਦਾਰ ਫੜਿਆ, ਉਹਦੇ ਸੰਬੰਧ 'ਚ ਇਹਨਾਂ ਨੇ ਅੱਜ ਹੜਤਾਲ ਕੀਤੀ ਹੋਈ ਹੈ। ਜੋ ਪਤਾ ਲੱਗਿਆ ਵੀ ਕਹਿੰਦੇ ਸੀ ਕੰਮ ਨਹੀਂ ਕਰਨਾ, ਰਜਿਸਟਰੀ ਨਹੀਂ ਕਰਨੀ ਆ। It means ਦਾ ਮਤਲਬ ਇਹ ਹੋ ਗਿਆ ਵੀ ਕਿ ਇਹ ਅਫਸਰ ਇਹ ਗੱਲ ਕਹਿੰਦੇ ਨੇ ਵੀ ਰਿਸ਼ਵਤ ਲੈਣਾ ਸਾਡਾ ਅਧਿਕਾਰ ਹੈ, ਰਿਸ਼ਵਤ ਲੈਣਾ ਸਾਡਾ ਅਧਿਕਾਰ ਹੈ, ਬਹੁਤ ਮਾੜੀ ਗੱਲ ਨਾ ਇਹਨਾਂ ਵਾਸਤੇ ਜਿਹੜੀ ਹੈਗੀ ਆ ਲੋਕਾਂ ਦੀ ਖੱਜਲ ਖੁਆਰੀ ਇੰਨੀ। ਮੈਂ ਵੀ ਕਿਸੇ ਆਪਣੇ ਕੋਈ ਕੰਮ ਆਇਆ ਸੀਗਾ, ਮੇਰੇ ਮਦਰ ਪਿੰਡਣੀ ਤੋਂ ਸਰਪੰਚ ਨੇ, ਮੇਰੇ ਫਾਦਰ ਸਾਹਿਬ ਨੰਬਰਦਾਰ ਨੇ, ਸਾਨੂੰ ਕੰਮ ਲੋਕ ਪੈਂਦੇ ਰਹਿੰਦੇ ਨੇ। ਆਪਣੀ ਮਨ ਮਰਜ਼ੀ ਨਾਲ ਤੁਸੀਂ ਡਿਊਟੀ ਕਰਦੇ ਹੋ, ਮਨ ਮਰਜ਼ੀ ਨਾਲ ਤੁਸੀਂ ਆਉਂਦੇ ਹੋ, ਆਪਾਂ ਤੁਸੀਂ ਰਿਸ਼ਵਤ ਵੀ ਲੈਣੀ ਜ਼ਿਆਦਾ ਲੈਂਦੇ ਹੋ। ਕੋਈ ਕੰਮ ਬਹੁਤ ਘੱਟ ਕੰਮ ਨੇ ਜਿਹੜੇ ਉਰੇ ਬਿਨਾਂ ਪੈਸੇ ਤੋਂ ਹੁੰਦੇ ਨੇ, ਨਹੀਂ ਜ਼ਿਆਦਾਤਰ ਤਾਂ ਪੈਸੇ ਨਹੀਂ ਹੁੰਦੇ ਨੇ, ਚਾਹੇ ਕੋਈ ਤਹਿਸੀਲਦਾਰ ਹੈ, ਚਾਹੇ ਰਜਿਸਟਰੀ ਕਲਰਕ ਹੈ, ਚਾਹੇ ਕੋਈ ਕੰਪਿਊਟਰ ਆਪਰੇਟਰ ਵੀ ਹੈ। ਪਰ ਬਾਈ ਜੇ ਕਿਸੇ ਖਿਲਾਫ ਕਾਰਵਾਈ ਹੋਈ ਹੈ, ਉਹਦੀ ਤੁਸੀਂ ਜਿਹੜੀ ਹੈਗੀ ਉਹਦੀ ਜਿਹੜੀ ਕਾਰਵਾਈ ਹੋਈ ਹੈ ਉਹਦੇ ਖਿਲਾਫ ਪ੍ਰੋਪਰ ਜਿਹੜੀ ਹੈਗੀ ਉਹਦੀ ਪੜਤਾਲ ਹੋਣ ਦਿਓ। ਜੇ ਉਹ ਰਿਸ਼ਵਤ ਨਹੀਂ ਲਊਗਾ ਤਾਂ ਉਹ ਛੁੱਟ ਜੂਗਾ। ਇਟਮੇ ਤੁਸੀਂ ਉਹਦੀ ਹਮਾਇਤ ਕਰਕੇ ਕਿ ਸਾਬਤ ਕਰਦੇ ਹੋ ਕਿ ਸਾਡਾ ਹੱਕ ਹੈ ਰਿਸ਼ਵਤ ਲੈਣਾ, ਤੋਂ ਮਾੜੀ ਗੱਲ ਆ ਬਹੁਤ। ਅੱਜ ਮਾਨ ਸਾਹਿਬ ਦਾ ਬਹੁਤ ਵਧੀਆ ਫੈਸਲਾ ਜਿਹੜਾ ਉਹਨਾਂ ਨੇ ਵੱਖ-ਵੱਖ ਹੋਰ ਅਧਿਕਾਰੀਆਂ ਨੂੰ ਜਿਹੜੇ ਅਧਿਕਾਰ ਦਿੱਤੇ ਨੇ। ਅੱਜ ਆਪਾਂ ਨੇ ਨਿਊਜ਼ ਪੜ੍ਹੀ ਆ, ਹੁਣ ਕਈਆਂ ਦੇ ਕਾਨੂੰਨ ਸਾਹਿਬ ਨੂੰ ਦਿੱਤੇ ਨੇ, ਸਾਡੇ ਉਰੇ ਐਸਡੀਐਮ ਸਾਹਿਬ ਨੂੰ ਦਿੱਤੇ ਨੇ ਅਧਿਕਾਰ, ਗੋਬਿੰਦਗੜ੍ਹ ਸਾਡੇ ਕਾਨੂੰਨ ਸਾਹਿਬ ਨੂੰ ਦਿੱਤੇ ਨੇ। ਤਾਂ ਬਹੁਤ ਚੰਗਾ ਫੈਸਲਾ ਮਾਨ ਸਾਹਿਬ ਦਾ, ਉਹਨੇ ਲੋਕਾਂ ਦੀ ਖੱਜਲ ਖੁਆਰੀ ਜਿਹੜਾ ਰੋਕਿਆ ਤੇ ਇਹਨਾਂ ਖਿਲਾਫ ਪੂਰੀ ਨੱਥ ਪਾਈ ਹੈ। ਤੇ ਮੈਂ ਇੱਕ ਸਰਕਾਰ ਤੋਂ ਮੰਗ ਵੀ ਕਰਦਾ ਕਿ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ, ਕਿ ਉਹ ਸਰਕਾਰ ਦੀ ਤਨਖਾਹ ਲੈ ਰਹੇ ਨੇ, ਇਹ ਔਨ ਡਿਊਟੀ ਰਜਿਸਟਰੀ ਕਿਉਂ ਨਹੀਂ ਕਰ ਰਹੇ? ਇਹਨਾਂ ਕੋਲ ਕੀ ਅਧਿਕਾਰ ਰਜਿਸਟਰੀ ਨਾ ਕਰਨ ਦਾ? ਜੇਕਰ ਇਹ ਆਪਣੀ ਡਿਊਟੀ ਤੋਂ ਖਫਾ ਨੇ ਤਾਂ ਨੌਕਰੀ ਛੱਡ ਦੇਣ, ਰਿਜ਼ਾਈਨ ਦੇਣ ਜੀ। ਇਹ ਚੰਗੇ ਹੋਰ ਨੌਜਵਾਨ ਪੜ੍ਹੇ ਲਿਖੇ ਬਹੁਤ ਬੈਠੇ ਨੇ, ਉਹਨਾਂ ਨੂੰ ਨੌਕਰੀ ਕਰਨ ਦਾ ਮੌਕਾ ਮਿਲੇ, ਉਹਨਾਂ ਦੀ ਭਰਤੀ ਹੋ ਜੂ, ਕੋਈ ਚੱਕਰ ਵਾਲੀ ਗੱਲ ਨਹੀਂ ਹੈ ਜੀ। ਸੋ ਇਹਨਾਂ ਵਾਸਤੇ ਬਹੁਤ ਮਾੜੀ ਗੱਲ ਹੈ। ਸ਼ਲਾਘਾ ਕਰਦੇ ਹਾਂ ਅਸੀਂ ਮਾਨ ਸਾਹਿਬ ਦੀ ਸਰਕਾਰ ਦੀ, ਜਿਨ੍ਹਾਂ ਨੇ ਬਹੁਤ ਵਧੀਆ ਫੈਸਲਾ ਕੀਤਾ, ਅੱਜ ਲੋਕਾਂ ਨੂੰ ਖੱਜਲ ਖੁਆਰੀ ਹੋਣ ਤੋਂ ਜਿਹੜਾ ਬਚਾਇਆ ਗਿਆ।
ਇਹ ਜੀ ਮਾਨ ਸਾਹਿਬ ਦਾ ਬਹੁਤ ਹੀ ਵਧੀਆ ਸ਼ਲਾਘਾਯੋਗ ਉਹਨਾਂ ਨੇ ਕਦਮ ਚੁੱਕਿਆ ਜੀ, ਵੀ ਇਹੋ ਜਿਹੇ ਭ੍ਰਿਸ਼ਟ ਅਧਿਕਾਰੀਆਂ ਨੂੰ, ਇਹੋ ਜਿਹੇ ਅਫਸਰਾਂ ਨੂੰ ਇਹਨਾਂ ਨੂੰ ਨੱਥ ਪਾਈ ਜਾਵੇ। ਜਿਹੜੀ ਇਹਨਾਂ ਨੇ ਜੀ ਕਰਿਆ ਵੀ ਰਜਿਸਟਰੀ ਦੇ ਅਧਿਕਾਰ ਐਸਡੀਐਮ ਸਾਹਿਬ ਨੂੰ ਜਾਂ ਕਿਸੇ ਕਾਨੂੰਗੋ ਨੂੰ ਦੇਤੇ, ਉਹ ਬਹੁਤ ਵਧੀਆ ਚੰਗਾ ਫੈਸਲਾ ਜੀ। ਆਪਣੇ ਆਮ ਲੋਕਾਂ ਦੀ ਖੱਜਲ ਖੁਆਰੀ ਹੈ, ਲੁੱਟ ਹੈ, ਉਹ ਤੋਂ ਬਚਿਆ ਜਾ ਸਕਦਾ। ਪਰ ਅਸੀਂ ਇਹ ਮੰਗ ਕਰਦੇ ਹਾਂ ਜੀ ਸਰਕਾਰ ਤੋਂ ਵੀ ਇਹੋ ਜਿਹੇ ਭ੍ਰਿਸ਼ਟ ਜਿਹੜੇ ਤਹਿਸੀਲਦਾਰ ਹੈ, ਚਾਹੇ ਕੋਈ ਵੀ ਮਹਿਕਮੇ ਦਾ ਹੈ, ਵੀ ਉਹਨਾਂ ਦੀ ਇਨਕੁਆਰੀ ਹੋਣੀ ਚਾਹੀਦੀ ਹੈ ਜੀ। ਉਹਨਾਂ ਦੀਆਂ ਜਾਇਦਾਦਾਂ ਇੰਨੀਆਂ ਬਣੀਆਂ, ਇੰਨਾ ਕੁਛ ਦੁਨੀਆ ਨੂੰ ਲੁੱਟ ਲੁੱਟ ਜੀ ਉਹਨਾਂ ਨੇ ਆਪਣੇ ਘਰ ਭਰੇ ਨੇ। ਅਸੀਂ ਇਹ ਮੰਗ ਕਰਦੇ ਹਾਂ ਜੀ ਸਰਕਾਰ ਤੋਂ।
ਇਹ ਕਾਰਵਾਈ ਹੋਣੀ ਚਾਹੀਦੀ ਹੈ।
ਜਿਹੜੇ ਤਹਿਸੀਲਦਾਰ ਡਿਊਟੀ ਤੇ ਉਹ ਰਜਿਸਟਰੀ ਕਰਨ ਨਹੀਂ ਪਹੁੰਚੇ, ਉਹਨਾਂ ਤੇ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਜਿਹੜੇ ਜੀ ਦੇਖੋ ਜੀ, ਇਹ ਤਾਂ ਇੱਕ ਸਰਕਾਰ ਨੂੰ ਚੈਲੰਜ ਹੈ, ਆਪਣੇ ਆਮ ਲੋਕਾਂ ਨੂੰ ਇਹ ਲੋਕ ਚੈਲੰਜ ਕਰਦੇ ਨੇ। ਕਿਉਂ? ਕਿਉਂਕਿ ਇਹਨਾਂ ਨੂੰ ਇਹ ਹੈ ਵੀ ਜੇ ਕੋਈ ਭ੍ਰਿਸ਼ਟਾਚਾਰ ਵਿਰੁੱਧ ਕਿਸੇ ਦੀ ਕਾਰਵਾਈ ਹੋਈ ਹੈ ਵੀ ਇਹ ਹੋਵੇ ਨਾ, ਵੀ ਸਾਡੀ ਅਸੀਂ ਜਿਵੇਂ ਲੁੱਟ ਲੋਕਾਂ ਦੀ ਕਰਦੇ ਹਾਂ ਉੱਕਣੇ ਅਸੀਂ ਹੁਣ ਕਰਦੇ ਰਹੀਏ। ਪਰ ਦੇਖੋ ਜੀ, ਅਸੀਂ ਇਹ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਜੀ ਸੀਐਮ ਸਾਹਿਬ ਨੂੰ ਵੀ ਇਹੋ ਜਿਹੇ ਜਿਹੜੇ ਛੁੱਟੀਆਂ ਤੇ ਗਏ ਨੇ, ਇਹਨਾਂ ਨੂੰ ਜੀ ਇਹਨਾਂ ਨੂੰ ਹਮੇਸ਼ਾ ਲਈ ਛੁੱਟੀ ਕਰੀ ਜਾਵੇ, ਇਹ ਲੋਕਾਂ ਦੀ ਹਮੇਸ਼ਾ ਲਈ ਛੁੱਟੀ ਕਰੀ ਜਾਵੇ ਜੀ। ਲੁੱਟ ਦੀ ਤੁਸੀਂ ਜਿੱਥੇ ਮਰਜ਼ੀ ਜਾ ਕੇ ਤਹਿਸੀਲਾਂ 'ਚ, ਕਚਹਿਰੀਆਂ 'ਚ ਪਤਾ ਕਰ ਲਓ ਜੀ ਵੀ ਬਹੁਤ ਬੁਰਾ ਹਾਲ ਹੈ ਜੀ। ਇਹ ਮੰਨ ਲਓ ਜੀ ਰਜਿਸਟਰੀਆਂ ਦੇ ਨਾਮ 'ਤੇ ਜਿਹੜਾ ਕੁਛ ਕਰ ਰਹੇ ਨੇ ਉਹ ਆਮ ਜਨਤਾ ਨੂੰ ਪਤਾ ਹੈ।
ਕਿਵੇਂ ਰੋਕ ਸਕਦੇ ਜੀ ਫਿਰ ਇਹ?
ਇਹ ਜੀ ਰੁਕਦੇ ਤਾਂ ਦੇਖੋ ਜੀ, ਹੁਣ ਆਪਣੇ ਸੀਐਮ ਬਹੁਤ ਵਧੀਆ ਨੇ ਜੀ, ਉਹਨਾਂ ਨੇ ਦੇਖੋ ਹੁਣ ਜਿਹੜਾ ਕੋਈ ਭ੍ਰਿਸ਼ਟ ਤਹਿਸੀਲਦਾਰ ਸੀ ਉਹਨੂੰ ਵਧੀਆ ਕਰਿਆ, ਠੀਕ ਹੈ, ਉਹਦੇ ਇਹ ਇੱਕਣੇ ਰੁਕੂ ਜੀ ਜੇ ਕਿਸੇ ਦੇ ਕਾਰਵਾਈਆਂ ਹੋਣਗੀਆਂ। ਜਿਹੜੇ ਕੋਈ ਛੁੱਟੀਆਂ ਤੇ ਜਾਂਦੇ ਨੇ ਜੀ, ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਨੌਕਰੀਆਂ ਤੋਂ ਹਟਾਇਆ ਜਾਵੇ।
ਤਾਂ ਤਹਿਸੀਲਦਾਰਾਂ ਦੀ ਹੜਤਾਲ ਤੋਂ ਬਾਅਦ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਦੀ ਤਲਖੀ ਦੇਖਣ ਨੂੰ ਮਿਲੀ, ਉੱਥੇ ਹੀ ਹੁਣ ਤਹਿਸੀਲਦਾਰ ਵੀ ਆਪੋ ਆਪਣੀਆਂ ਡਿਊਟੀਆਂ ਤੇ ਪਰਤਣੇ ਸ਼ੁਰੂ ਹੋ ਚੁੱਕੇ ਨੇ। ਮੁੱਖ ਮੰਤਰੀ ਦੀ ਸਖਤੀ ਦਾ ਅਸਰ ਦੇਖਣ ਨੂੰ ਮਿਲਿਆ। ਤਾਂ ਮੋਗਾ ਦੇ ਵਿੱਚ ਮੁੱਖ ਮੰਤਰੀ ਦੀ ਸਖਤੀ ਤੋਂ ਬਾਅਦ, ਚੇਤਾਵਨੀ ਤੋਂ ਬਾਅਦ ਤਹਿਸੀਲਦਾਰ ਨੇ ਆਪਣੀ ਡਿਊਟੀ ਜੁਆਇਨ ਕੀਤੀ ਆ ਤੇ ਲੋਕਾਂ ਦਾ ਕੰਮਕਾਰ ਕਰਨਾ ਸ਼ੁਰੂ ਕਰ ਦਿੱਤਾ। ਤਾਂ ਤਸਵੀਰਾਂ ਦੇਖ ਰਹੇ ਹੋ ਤੁਸੀਂ, ਮਾਲ ਵਿਭਾਗ ਦੇ ਵਿੱਚ ਚੱਲ ਰਹੀ ਤਹਿਸੀਲਦਾਰਾਂ ਦੀ ਹੜਤਾਲ ਦੇ ਮੱਦੇਨਜ਼ਰ ਜਿੱਥੇ ਮੋਗਾ ਦੇ ਵਿੱਚ ਕੰਮ ਕਰਦੇ ਨਜ਼ਰ ਆਏ ਨੇ ਤਹਿਸੀਲਦਾਰ। ਛੁੱਟੀ ਤੋਂ ਵਾਪਸ ਪਰਤੇ ਨੇ, ਨੌਕਰੀ ਲੈਣ ਵਾਲੇ ਬਹੁਤ ਨੇ। ਇੱਥੋਂ ਤੱਕ ਮੁੱਖ ਮੰਤਰੀ ਨੇ ਕਹਿ ਦਿੱਤਾ ਸੀ ਕਿ ਅਸੀਂ ਨਵੀਂ ਭਰਤੀ ਕਰ ਲਵਾਂਗੇ, ਤਾਂ ਆਪਣੀਆਂ ਸੀਟਾਂ ਤੇ ਆ ਗਏ ਨੇ ਤਹਿਸੀਲਦਾਰ। ਤਾਂ ਤਹਿਸੀਲਦਾਰ ਲਖਵਿੰਦਰ ਸਿੰਘ ਨੇ ਆਪਣੀ ਡਿਊਟੀ ਮੁੜ ਤੋਂ ਜੁਆਇਨ ਕੀਤੀ ਹੈ। ਤਾਂ ਕੀ ਕੁਝ ਕਹਿਣਾ ਤਹਿਸੀਲਦਾਰ ਦਾ, ਉਹ ਜ਼ਰੂਰ ਸੁਣਦੇ ਹਾਂ।
ਵੇਖੋ, ਆਏ ਅਸੀਂ ਇੱਕ ਦਿਨ ਮੈਨੂੰ ਜ਼ਰੂਰੀ ਕੰਮ ਸੀਗਾ, ਮੈਂ ਆਪਦੇ ਕੰਮ ਤੇ ਗਿਆ ਸੀਗਾ। ਅਸੀਂ ਤਾਂ ਛੁੱਟੀ ਆ, ਡਿਊਟੀ ਤੇ ਨਾ ਅਸੀਂ ਛੁੱਟੀ ਲਈ, ਅਸੀਂ ਤਾਂ ਡਿਊਟੀ ਤੇ ਬੈਠੇ, ਕੋਈ ਸਟ੍ਰਾਈਕ ਨਹੀਂ ਸਾਡੀ, ਅਸੀਂ ਤਾਂ ਛੁੱਟੀ ਤੇ। ਅੱਜ
ਕਿਹਾ ਗਿਆ 7 ਮਾਰਚ ਤੱਕ ਬੰਦ ਰਹੂਗਾ ਤਹਿਸੀਲਾਂ ਦਾ ਦਫ਼ਤਰ ਦਾ ਕੰਮ।
ਨਹੀਂ, ਇਸ ਤਰ੍ਹਾਂ ਤਾਂ ਕੋਈ ਬਿਆਨ ਨਹੀਂ ਆਇਆ। ਇਸ ਤਰ੍ਹਾਂ ਸੀਗਾ ਵੀ ਅਸੀਂ ਵੀ ਛੁੱਟੀ ਨਹੀਂ ਲੈਣੀ, ਵੀ ਆਪਦੀ ਡਿਊਟੀ ਤੇ ਬੈਠੇ ਕੰਮ ਕਰਾਂਗੇ।
ਤੇ ਹੁਣ ਮੋਗੇ 'ਚ ਕੰਮ ਸ਼ੁਰੂ ਹੋ ਗਿਆ।
ਤਹਿਸੀਲਦਾਰ ਸਾਹਿਬ, ਮੁੱਖ ਮੰਤਰੀ ਦੇ ਚੇਤਾਵਨੀ ਦੇਣ ਤੋਂ ਬਾਅਦ ਜਿਹੜੇ ਸਾਰੇ ਦਫ਼ਤਰਾਂ ਦੇ ਵਿੱਚ ਅਧਿਕਾਰੀ ਆਏ ਨੇ, ਪਹਿਲਾਂ ਨਹੀਂ ਸੀਗੇ।
ਨਹੀਂ, ਪਹਿਲਾਂ ਵੀ ਸੀਗੇ। ਮੁੱਖ ਮੰਤਰੀ ਸਾਹਿਬ ਦੇ ਹੁਣ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਆ, ਉਹਨਾਂ ਨੇ ਜੋ ਹੁਕਮ ਦਿੱਤੇ ਉਹਨਾਂ ਦੀ ਪਾਲਣਾ ਬਹੁਤ ਜ਼ਰੂਰੀ ਹੁੰਦੀ ਹੈ।
ਤੇ ਕੱਲ੍ਹ ਵੀ ਰਜਿਸਟਰੀਆਂ ਹੋਈਆਂ ਤੇ ਅੱਜ?
ਕੱਲ੍ਹ ਤਾਂ ਮੈਂ ਆਪਦਾ ਛੁੱਟੀ ਤੇ ਸੀ।
ਅੱਜ ਡਿਊਟੀ ਹੋਣੀ ਸ਼ੁਰੂ ਹੋ ਗਈ ਜੀ।
ਹਾਂ, ਅੱਜ ਸਾਰੇ ਕੰਮ ਹੋ ਰਹੇ, ਜੋ ਦਫ਼ਤਰੀ ਕੰਮ ਹੁੰਦੇ, ਜੋ ਵੀ ਕੰਮ ਮਾਲ ਵਿਭਾਗ ਨਾਲ ਸੰਬੰਧ ਸਾਰੇ ਹੋ ਰਹੇ।
ਸਰ, ਅੱਜ ਸਵੇਰ ਦਾ ਕੋਈ ਵੀ ਦਫ਼ਤਰ ਦਾ ਸਟਾਫ ਦਾ ਕਰਮਚਾਰੀ ਹਾਜ਼ਰ ਨਹੀਂ ਸੀਗਾ।
ਨਹੀਂ, ਵੈਸੇ ਸਾਰੇ ਆ, ਕੋਈ ਕਿਉਂ ਨਹੀਂ, ਸਾਰੇ ਬੈਠੇ ਅਸੀਂ।
ਸਰ, ਸਵੇਰੇ ਦਿਖਾ ਕੇ ਗਏ ਸੀਗੇ ਸਾਰੇ ਵੀ ਲਾਈਵ ਚੱਲੇ ਗਏ ਸਾਰੇ ਕੈਮਰੇ।
ਨਹੀਂ ਨਹੀਂ, ਉਹ ਮੀਟਿੰਗਾਂ ਹੁੰਦੀਆਂ, ਮੀਟਿੰਗ ਤਾਂ ਜਾਣਾ ਹੀ ਪੈਂਦਾ ਸਾਨੂੰ। ਮੀਟਿੰਗ ਕੋਈ ਮੀਟਿੰਗ ਹੋ ਸਕਦੀ ਉੱਥੇ ਤਾਂ ਜਾਣਾ ਹੀ ਪੈਂਦਾ। ਉਹਦੇ ਬਾਅਦ ਜਾਂ ਤਾਂ ਦੋ ਸਰੀਰ ਬਣਾ ਲਈਏ ਵੀ ਇੱਕ
ਸਰ, ਉਹ ਉਹੀ ਹੈ ਨਾ, ਦੁਪਹਿਰੇ ਜਦੋਂ ਭਗਵੰਤ ਸਿੰਘ ਮਾਨ ਨੇ ਜਦੋਂ
ਮੀਟਿੰਗਾਂ ਸੀ, ਮੀਟਿੰਗਾਂ ਵੀ ਕਰਨੀਆਂ ਬਹੁਤ ਜ਼ਰੂਰੀ ਹੁੰਦੀਆਂ, ਫੀਲਡ ਦੇ ਵਿੱਚ ਵੀ ਜਾਣਾ ਬਹੁਤ ਜ਼ਰੂਰੀ ਹੁੰਦਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਵੀ ਹਾਂ ਵੀ
ਹੁਣ ਤੁਹਾਡੇ ਵੱਲੋਂ ਕੋਈ ਸਟ੍ਰਾਈਕ ਨਹੀਂ ਕੀਤੀ ਗਈ?
ਪਹਿਲਾਂ ਕਿਹੜਾ ਸਟ੍ਰਾਈਕ ਸਾਡੀ, ਪਹਿਲਾਂ ਵੀ ਸਟ੍ਰਾਈਕ ਹੈ ਨਹੀਂ ਸੀ।
ਕੰਮ ਕਰਦਾ।
ਚੱਲਦੇ ਪਏ, ਕੋਈ ਛੁੱਟੀ ਤੇ ਤਾਂ ਹੈ ਹੀ ਨਹੀਂ।
ਤਾਂ ਕਿਸਾਨਾਂ ਦੀ ਫੜੋ ਫੜਾਈ ਲਗਾਤਾਰ ਜਾਰੀ ਹੈ। ਇਸੇ ਤਹਿਤ ਕਿਸਾਨਾਂ ਨੂੰ ਜਿੱਥੇ ਡਿਟੇਨ ਕੀਤਾ ਜਾ ਰਿਹਾ ਹੈ, ਉੱਥੇ ਹੀ ਘਰਾਂ ਵਿੱਚ ਨਜ਼ਰਬੰਦ ਵੀ ਕੀਤਾ ਜਾ ਰਿਹਾ ਹੈ। ਫਤਿਹਗੜ੍ਹ ਸਾਹਿਬ ਤੋਂ ਖਬਰ ਹੈ, ਜਿੱਥੇ ਕਿਸਾਨ ਆਗੂ ਨੂੰ ਨਜ਼ਰਬੰਦ ਕਰ ਲਿਆ ਗਿਆ। ਪੰਜਾਬ ਪੁਲਿਸ ਦੀਆਂ ਟੀਮਾਂ ਕਿਸਾਨ ਆਗੂ ਦੇ ਘਰੇ ਪਹੁੰਚੀਆਂ ਨੇ, ਜਿੱਥੇ ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ। ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ 5 ਮਾਰਚ ਯਾਨੀ ਕਿ ਅੱਜ ਮੋਹਾਲੀ ਵੱਲ ਪੱਕਾ ਧਰਨਾ ਲਗਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਪਰ ਉਸ ਤੋਂ ਪਹਿਲਾਂ ਕਿਸਾਨ ਆਗੂਆਂ ਨੂੰ ਪੁਲਿਸ ਵੱਲੋਂ ਉਹਨਾਂ ਦੇ ਘਰਾਂ ਵਿੱਚ ਨਜ਼ਰਬੰਦ ਕੀਤਾ ਗਿਆ। ਇਸੇ ਤਰ੍ਹਾਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਸਤਵੀਰ ਸਿੰਘ ਨੂੰ ਅਤੇ ਹੋਰ ਜ਼ਿਲ੍ਹੇ ਦੇ ਵੱਖ-ਵੱਖ ਕਿਸਾਨ ਆਗੂਆਂ ਨੂੰ ਵੀ ਪੁਲਿਸ ਵੱਲੋਂ ਹਿਰਾਸਤ ਵਿੱਚ ਲਿਆ ਗਿਆ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਸਤਵੀਰ ਸਿੰਘ ਨੇ ਦੱਸਿਆ ਕਿ 5 ਮਾਰਚ ਨੂੰ ਕਿਸਾਨਾਂ ਵੱਲੋਂ ਟਰਾਲੀਆਂ ਟਰੈਕਟਰ ਲੈ ਕੇ ਮੋਹਾਲੀ ਵੱਲ ਪੱਕਾ ਮੋਰਚਾ ਲਾਉਣ ਲਈ ਕੂਚ ਕੀਤਾ ਜਾਣਾ ਹੈ, ਪਰ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ, ਉਹ ਕਿਸੇ ਵੀ ਧੱਕੇ ਦਾ ਜਵਾਬ ਦੇਣਗੇ ਅਤੇ ਉਹ ਹਾਜ਼ਰ ਰਹਿਣਗੇ। ਕਿਹਾ ਕਿ ਜੇਕਰ ਘਰ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਜਾਂਦਾ ਹੈ ਤਾਂ ਉਹ ਡਰਨਗੇ ਨਹੀਂ, ਉਹਨਾਂ ਵੱਲੋਂ ਸੰਘਰਸ਼ ਜਾਰੀ ਰਹੇਗਾ।
ਕੁਝ ਨਹੀਂ, ਇਹ ਪੰਜਾਬ ਸਰਕਾਰ ਦਾ ਤੇ ਆਪਣੇ ਸੀਐਮ ਸਾਹਿਬ ਦਾ ਬਿਲਕੁਲ ਸਾਡੇ ਨਾਲ ਸਰੇਆਮ ਧੱਕਾ ਇਹ, ਕਿਉਂਕਿ ਦੇਖੋ ਇੱਕ ਤੇ ਉਹ ਮੀਟਿੰਗ ਛੱਡ ਕੇ ਭੱਜੇ ਵਿੱਚੋਂ ਤੇ ਮੰਗਾਂ ਦੇ ਉੱਤੇ ਕਹਿੰਦਾ ਕੈਂਸਲ, ਤੇ ਉਹਨਾਂ ਨੂੰ ਜੇ ਇਦਾਂ ਲੱਗਦਾ ਵੀ ਜ਼ਬਰ ਦੇ ਨਾਲ ਸਾਨੂੰ ਮਨਾ ਲੈਣਗੇ, ਫਿਰ ਜ਼ਬਰ ਨਾਲ ਤਾਂ ਫਿਰ ਇੱਕੋ ਹੀ ਕੰਮ ਹੋਣਾ ਵੀ ਸਾਨੂੰ ਲਾਈਨ 'ਚ ਖੜੇ ਕਰਕੇ ਗੋਲੀ ਮਾਰਨੀ ਪਊਗੀ। ਇਹ ਤੋਂ ਥੱਲੇ ਤਾਂ ਸਾਡੇ ਲਈ ਕੁਝ ਨਹੀਂਗਾ।
ਜ਼ਿਲ੍ਹੇ
ਇਦਾਂ ਤਾਂ ਚਾਹੇ ਜੇਲ੍ਹ 'ਚ ਜਿੰਨੇ ਦਿਨ ਮਰਜ਼ੀ ਲਾਈਏ, ਕੋਈ ਫਰਕ ਨਹੀਂ ਪੈਣਾ। ਜੇਲ੍ਹਾਂ ਬੰਦਿਆਂ ਲਈ ਬਣੀਆਂ, ਬੰਦੇ ਜੇਲ੍ਹ ਜਾਂਦੇ ਨੇ।
ਕਿੰਨੇ ਕੁ ਜ਼ਿਲ੍ਹੇ 'ਚ ਬੰਦੇ ਰਾਉਂਡ ਅਪ ਕੀਤੇ ਨੇ ਤੁਹਾਡੀ ਯੂਨੀਅਨ ਨੇ?
ਤਕਰੀਬਨ ਸਾਡੀ ਯੂਨੀਅਨ ਦੇ 8 ਬੰਦੇ ਨੇ, 3 ਖਮਾਣੋ ਨੇ, 2 ਅਸੀਂ ਇੱਥੇ ਆ ਤੇ 2 ਆਪਣੇ ਖੇੜੀ ਚੌਂਕ ਨੇ, ਇੱਕ ਬਡਾਲੀ।
ਹੋਰ ਵੀ ਇਸ ਤੋਂ ਇਲਾਵਾ ਕੋਈ?
ਹੋਰ ਤੇ ਸਾਰੀਆਂ ਯੂਨੀਅਨ ਦੇ ਨੇ, ਤੇ ਲੱਖੋਵਾਲ ਦੇ ਨੇ, ਰਾਜੇਵਾਲ ਸਾਹਿਬ ਦੇ ਨੇ ਤੇ ਬਹਿਰੂ ਸਾਹਿਬ ਦੇ ਨੇ ਤੇ ਕ੍ਰਾਂਤੀਕਾਰੀ ਦੇ ਨੇ।
ਕਹਿੰਦੇ ਨੇ ਕਾਮਯਾਬੀ ਦੇ ਲਈ ਕੋਈ ਉਮਰ ਨਹੀਂ ਹੁੰਦੀ, ਕਾਮਯਾਬ ਹੋਣ ਦੇ ਲਈ ਕਿਸੇ ਵੀ ਉਮਰ ਦੇ ਵਿੱਚ ਮਿਹਨਤ ਕੀਤੀ ਜਾ ਸਕਦੀ ਹੈ। ਅਜਿਹਾ ਹੀ ਇੱਕ ਮਾਮਲਾ ਬਟਾਲਾ ਦਾ ਹੈ, ਜਿੱਥੇ ਨਿੱਕੀ ਉਮਰੇ ਪੜ੍ਹਾਈ ਦੇ ਨਾਲ-ਨਾਲ ਗਾਉਣ ਦਾ ਸ਼ੌਕ ਰੱਖਿਆ ਗਿਆ ਅਤੇ ਆਵਾਜ਼ ਸੁਣ ਕੇ ਤੁਸੀਂ ਵੀ ਦੰਗ ਰਹਿ ਜਾਓਗੇ। ਤਾਂ ਸਿੱਖ ਨੌਜਵਾਨ ਜਿਹੜਾ ਹੈ ਤਾਂ ਨਿੱਕੀ ਉਮਰੇ ਆਪਣੀ ਆਵਾਜ਼ ਦੇ ਨਾਲ ਲੋਕਾਂ ਨੂੰ ਕੀਲ ਰਿਹਾ ਹੈ। ਤਾਂ ਸਾਡੇ ਸਹਿਯੋਗੀ ਵਿੱਕੀ ਮਲਿਕ ਦੀ ਬਟਾਲਾ ਤੋਂ ਇੱਕ ਖਾਸ ਰਿਪੋਰਟ ਹੈ, ਆਓ ਦੇਖਦੇ ਹਾਂ।
ਹੋ ਨੀ ਤੂੰ ਸਾਦਗੀ ਚ ਬਾਹਲਾ ਮੈਨੂੰ ਜੱਚੇ ਸੋਹਣੀਏ, ਨੀ ਕਿਤੇ ਆਸ਼ਿਕ ਦਾ ਦਿਲ ਤਾਂ ਤੂੰ ਰੱਖੇ ਸੋਹਣੀਏ। ਨੀ ਤੂੰ ਸਾਦਗੀ ਚ ਬਾਹਲਾ ਮੈਨੂੰ ਜੱਚੇ, ਆਸ਼ਿਕ ਦਾ ਦਿਲ ਤਾਂ ਤੂੰ ਰੱਖੇ ਸੋਹਣੀਏ। ਸੱਚੀ ਅੱਖਾਂ ਨੇ ਨਸ਼ੀਲੀ ਤੇਰੀਆਂ ਤੇਰੀਆਂ, ਮੁੰਡਾ ਡੁੱਬਦਾ ਜਿਹਦੇ ਵਿੱਚ ਜਾਵੇ। ਕਾਹਦਾ ਗੁੱਤ 'ਚ ਪਰਾਂਦਾ ਪਾ ਲਿਆ, ਕੁਝ ਨਜ਼ਰ ਹੋਰ ਨਾ ਆਵੇ। ਦਿਲ ਲੁੱਟ ਲਿਆ ਮਰ ਜਾਣੀ ਨੇ, ਮੁੰਡਾ ਮਰਦਾ ਤੇਰੇ ਤੇ ਜਾਵੇ। ਕਾਹ ਮਾਰੀਆਂ ਨੀ ਥਾਪੀਆਂ, ਸੁੱਚੀਆਂ ਨੇ ਨੀਤਾਂ ਕੀਤੀਆਂ ਨੀ ਕਾਪੀਆਂ। ਗੈਰਾਂ ਦੇ ਸਿਰਾਂ ਤੇ ਮਾਰੀਆਂ ਨੀ ਥਾਪੀਆਂ, ਸੁੱਚੀਆਂ ਨੇ ਨੀਤਾਂ ਕੀਤੀਆਂ ਨੀ ਕਾਪੀਆਂ। ਹੋ ਤੇਰੇ ਜੇ ਛਲਾਰੂਆਂ ਨੂੰ ਕਿੱਥੇ ਗੋਲਦੇ, ਹੋ ਤੇਰੇ ਜੇ ਛਲਾਰੂਆਂ ਨੂੰ ਕਿੱਥੇ ਗੋਲਦੇ, ਹੌਸਲੇ ਉਹ ਜਿਨ੍ਹਾਂ ਦੇ ਸ਼ਤੀਰ ਹੁੰਦੇ ਨੇ। ਜੋ ਜੁਰਤਾਂ ਨਾ ਅੰਬਰਾਂ ਦੀ ਹਿੱਕ ਪਾਰ ਦੇ, ਪੱਲਿਆ ਲਫਾਫੇ ਨਹੀਂ ਉਹ ਤੀਰ ਹੁੰਦੇ ਨੇ। ਜੋ ਜੁਰਤਾਂ ਨਾ ਅੰਬਰਾਂ ਦੀ ਹਿੱਕ ਪਾਰ ਦੇ, ਛੋਟਿਆਂ ਲਫਾਫੇ ਨਹੀਂ ਉਹ ਤੀਰ ਹੁੰਦੇ ਨੇ।
ਤੁਸੀਂ ਦੇਖ ਰਹੇ ਹੋ ਅਨਮਿਊਟ ਚੈਨਲ, ਜਿੱਥੇ ਤੁਹਾਨੂੰ ਵੱਖ-ਵੱਖ ਤਰ੍ਹਾਂ ਦੀਆਂ ਸਟੋਰੀਆਂ ਦਿਖਾਈਆਂ, ਵੱਖ-ਵੱਖ ਤਰ੍ਹਾਂ ਦੇ ਪੰਜਾਬ ਦੇ ਨੌਜਵਾਨਾਂ ਦੇ ਹੁਨਰ ਦਿਖਾਏ। ਉੱਥੇ ਹੀ ਬਟਾਲਾ ਦਾ ਇੱਕ ਨਜ਼ਦੀਕ ਪਿੰਡ ਹੈ ਵੱਡਾ ਦਵਾਨੀਵਾਲ, ਉੱਥੇ ਹੀ ਪੰਜਾਬੀ ਜਿਹੜੇ ਗਾਣੇ ਗਾਉਂਦਾ ਨੌਜਵਾਨ, ਔਰ ਬਚਪਨ ਤੋਂ ਹੀ ਸ਼ੌਂਕ ਹੈ ਔਰ ਸਕੂਲ 'ਚ ਔਰ ਕਾਲਜ 'ਚ ਗਾਉਂਦਾ ਹੈ। ਆਪਾਂ ਗੱਲ ਵੀ ਕਰਦੇ ਬੇਟੇ ਨਾਲ। ਭਾਜੀ, ਕੀ ਨਾਮ ਤੁਹਾਡਾ?
ਗੁਰਵਿੰਦਰ ਸਿੰਘ।
ਕਿੱਥੋਂ ਸ਼ੌਂਕ ਪਿਆ ਗਾਉਣ ਦਾ?
ਭਾਅ ਜੀ, ਇਹ ਮੈਨੂੰ ਮੁੱਢ ਸ਼ੁਰੂ ਤੋਂ ਸ਼ੌਂਕ ਜੇ। ਇਹ ਸਕੂਲਾਂ 'ਚ ਵੀ ਗਾਇਆ ਅਤੇ ਹੁਣ ਕਾਲਜਾਂ 'ਚ ਗਾਉਣ ਡੇ।
ਅਤੇ ਮਤਲਬ ਕਿ ਮਿਊਜ਼ਿਕ ਨਾਲ ਪਿਆਰ ਵਾ।
ਬਚਪਨ ਤੋਂ ਹੀ ਸ਼ੌਂਕ ਹੈ?
ਹਾਂਜੀ ਹਾਂਜੀ ਭਾਈ, ਬਚਪਨ ਤੋਂ ਸ਼ੌਂਕ ਪੂਰਾ।
ਪਰਿਵਾਰ 'ਚ ਵੀ ਫਿਰ ਘਰ ਵੀ ਬਹਿ ਕੇ ਗਾਉਂਦੇ ਕਿ ਸਕੂਲਾਂ 'ਚ ਵੀ ਗਾਉਂਦੇ?
ਹਾਂਜੀ ਹਾਂਜੀ, ਘਰ ਵੀ ਗਾਈ, ਘਰ ਗਾਉਂਦੇ ਰਹੀਦਾ ਜੇ।
ਅੱਛਾ।
ਹਾਂਜੀ ਹਾਂਜੀ, ਅਤੇ ਕਾਲਜ 'ਚ ਹੁਣ ਫੰਕਸ਼ਨ ਹੋਣ ਡੇ ਆ, ਹੁਣ ਵੀ ਗਾਏ ਆ, ਅਤੇ ਹੁਣ ਫਿਰ ਨਾ ਹੈਗਾ ਲੁਧਿਆਣੇ ਜਾਣਾ ਗਾਉਣ।
ਘਰਦੇ ਨਹੀਂ ਕਹਿੰਦੇ ਵੀ ਆਹ ਮੁੰਡਾ ਐਵੇਂ ਗਾਉਂਦਾ ਰਹਿੰਦਾ ਵਾ, ਕਿ ਘਰ ਦੇ ਨਾਲ ਸਹਿਮਤ ਹੈ ਤੁਹਾਡੇ ਨਾਲ?
ਨਹੀਂ ਨਹੀਂ, ਘਰ ਦੇ ਭਾਈ ਫੁੱਲ ਸਪੋਰਟ ਕਰਦੇ ਜੇ। ਉਹ ਕਹਿੰਦੇ ਜੋ ਕਰਨਾ ਕਿ ਤੂੰ ਕਰ, ਆਪਾਂ ਤੇਰੇ ਨਾਲ ਵਾਂ।
ਕਿਹੜਾ ਗਾਇਕਾਰ ਕਿਹੜਾ ਪਸੰਦ ਹੈ? ਪੰਜਾਬੀ ਗਾਇਕਾਰ ਤਾਂ ਬਹੁਤ ਸੋਹਣਾ ਬੋਲਦੇ ਆ, ਪਰ ਤੁਹਾਨੂੰ ਕਿਹੜਾ ਪੰਜਾਬੀ ਗਾਇਕ ਸੋਹਣਾ ਲੱਗਦਾ?
ਗਾਇਕ ਭਾਅ ਜੀ ਸਾਰੇ ਵਧੀਆ ਨੇ, ਵਿੱਚੋਂ ਮਤਲਬ ਕਿ ਉਹਨਾਂ ਦੇ ਗਾਣੇ ਮਤਲਬ ਸਾਰਿਆਂ ਦੇ ਵਧੀਆ ਵਾ, ਅਤੇ ਵਿੱਚੋਂ ਸਾਰਿਆਂ ਦੇ ਗਾਣੇ ਪਸੰਦ ਆ। ਜਿਵੇਂ ਹੋ ਗਿਆ ਸਿੱਧੂ ਮੂਸੇਵਾਲੇ ਦਾ ਹੋ ਗਿਆ, ਟਿੱਬਿਆਂ ਦਾ ਪੁੱਤ ਗਾਣਾ ਹੋ ਗਿਆ, ਉਹ ਬਹੁਤ ਵਧੀਆ ਲੱਗਦਾ ਭਾਈ ਮੈਨੂੰ।
ਸੁਣਾਓਗੇ ਗਾਣਾ ਕੋਈ?
ਹਾਂਜੀ ਹਾਂਜੀ, ਜ਼ਰੂਰ।
ਹੋ ਕਈ ਨਾਸਤਿਕ ਮੈਨੂੰ ਦੱਸਦੇ ਨੇ ਨੀ, ਕਈ ਧਰਮਾਂ ਦੇ ਵਿੱਚ ਵਾਰਦੇ ਨੇ ਨੀ, ਕਿਤੇ ਪੂਜਾ ਮੇਰੀ ਕਰਦੇ ਨੇ ਨੀ, ਕਿਤੇ ਪੁਤਲੇ ਮੇਰੇ ਸਾਰਦੇ ਨੇ। ਨਾ ਸਮਝ ਸਕੇ ਮੇਰੇ ਰਾਵਾਂ ਨੂੰ ਨੀ, ਕੌਣ ਰੋਕ ਲਊ ਦਰਿਆਵਾਂ ਨੂੰ ਨੀ, ਬੰਨ ਲੱਗਦੇ ਹੁੰਦੇ ਨਹਿਰਾਂ ਦੇ, ਨਹਿਰਾਂ ਦੇ, ਨਹਿਰਾਂ ਦੇ। ਹੋ ਮਾਰੀ ਜੱਟ ਦੀ ਹਿੰਡ ਕੁੜੇ, ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ ਨੀ, ਮੁੰਡੇ ਫੈਨ ਨੇ ਤੁਹਾਡੇ ਸ਼ਹਿਰਾਂ ਦੇ, ਸ਼ਹਿਰਾਂ ਦੇ, ਸ਼ਹਿਰਾਂ ਦੇ।
ਇਹ ਤਾਂ ਹੋ ਗਿਆ ਸਿੱਧੂ ਮੂਸੇਵਾਲੇ ਦਾ, ਕਿਉਂਕਿ ਉਹ ਬਹੁਤ ਜ਼ਿਆਦਾ ਫੇਮਸ ਵੀ ਆ, ਉਹ ਹਾਲੇ ਵੀ ਸੁਣਦੇ ਆ ਲੋਕ ਉਹਨੂੰ।
ਹਾਂਜੀ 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 ਹਾਂਜੀ।
ਪਰ ਇਸ ਤੋਂ ਇਲਾਵਾ ਤੁਹਾਡਾ ਗਾਇਕਾਰ ਕਿਹੜਾ ਪਸੰਦ ਆ? ਔਰ ਜਦੋਂ ਰਿਆਜ਼ ਕਰਦੇ ਹੋ, ਇਹ ਕਦੋਂ ਰਿਆਜ਼ ਕਰਦੇ ਹੋ ਪੜ੍ਹਾਈ ਦੇ ਨਾਲ ਨਾਲ?
ਪੜ੍ਹਾਈ ਦੇ ਨਾਲ ਨਾਲ ਭਾਈ ਜਦੋਂ ਫਰੀ ਟਾਈਮ ਹੋ ਗਿਆ, ਮਤਲਬ ਕਿ ਗਾਈ ਜਾਈਦਾ, ਮਤਲਬ ਕਿ ਜਦੋਂ ਮਤਲਬ ਕਿ ਹੁਣ ਵੀ ਫਰੀ ਬੈਠੇ ਹਾਂ, ਹੁਣ ਮਾੜਾ ਮੋਟਾ ਨਾਲ ਗੁਣਗੁਣਾਈ ਜਾਈਦਾ ਵਾ ਕਿ ਇੱਦਾਂ ਨਾਲ ਨਾਲ ਰਿਆਜ਼ ਪੱਕਾ ਨਹੀਂ ਹੈ ਕਿ ਕਦੋਂ ਕਰਨਾ ਵਾ ਰਿਆਜ਼।
ਜਦੋਂ ਟਾਈਮ ਮਿਲਣਾ ਉਦੋਂ ਕਰ।
ਹਾਂਜੀ ਹਾਂਜੀ, ਫਰੀ ਟਾਈਮ 'ਤੇ ਜਦੋਂ ਮਰਜ਼ੀ ਕਰ ਲਈਦਾ।
ਕਿਸੇ ਵੇਲੇ ਬੰਦਾ ਤੁਰਿਆ ਜਾਂਦਾ ਪਿੰਡ 'ਚ ਜਾਂਦਾ ਤੁਰਿਆ, ਉਦੋਂ
ਹਾਂਜੀ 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 ਹਾਂਜੀ, ਫਿਰ ਮੂੰਹ 'ਚ ਬੋਲੀ ਜਾਈਦਾ ਜੇ ਕਿ ਇੱਦਾਂ ਸ਼ੌਂਕ ਜਿੱਦਾਂ ਹੋ ਗਿਆ ਨਾ ਪੂਰਾ ਕਿ ਗਾਉਣਾ ਹੀ ਗਾਉਣਾ ਹੈ। ਬੜੇ ਜਾਣੇ ਕਹਿੰਦੇ ਕਿ ਇੱਦਾਂ ਹੀ ਪਹਿਲਾਂ ਪਹਿਲਾਂ ਇੰਸਟਾ 'ਤੇ ਵੀਡੀਓ ਪਾਈ ਸੀ ਅਤੇ ਬਹੁਤ ਜਾਣਿਆਂ ਨੇ ਮਤਲਬ ਕਿ ਹੱਸੇ ਬੜੇ ਜਾਣੇ ਕਿ ਤੁਸੀਂ ਵੀ ਕੀ ਕਰਦਾ ਤੂੰ, ਵੀ ਸ਼ਾਇਰੀ ਵਿੱਚ ਹੈਗੀ ਇੱਕ ਕੁਝ ਸ਼ਾਇਰੀਆਂ ਵੀ ਹੈਗੀਆਂ ਸੀ ਅਤੇ ਬਹੁਤ ਜਾਣੇ ਹੱਸੇ ਸੀ। ਮੈਂ ਕਿਹਾ ਕੋਈ ਨਹੀਂ, ਟਾਈਮ ਆਉਣ ਦਿਓ, ਕੋਈ ਨਹੀਂ, ਵੇਖ ਲਾਂਗੇ।
ਫਿਰ ਇੱਦਾਂ ਵੀ ਹੁੰਦਾ ਕਿ ਦੋਸਤ ਬੈਠੇ ਹੋਣ ਅਤੇ ਉਹ ਕਹਿਣ ਵੀ ਯਾਰ ਆਹ ਗਾਣਾ ਸੁਣਾ ਮੈਨੂੰ, ਤੇਰੀ ਆਵਾਜ਼ ਬੜੀ ਸੋਹਣੀ ਲੱਗਦੀ ਹੈ?
ਹਾਂਜੀ ਹਾਂਜੀ ਭਾਈ, ਉਹ ਵੀਡੀਓ ਵੀ ਹੈਗੀਆਂ ਨੇ ਵਿੱਚ ਕਿ ਮਤਲਬ ਕਿ ਦੋ ਚਾਰ ਜਾਣੇ ਬੈਠੇ, ਬਹੁਤ ਜਾਣੇ ਗਾਏ ਵੀ ਹੈਗਾ ਵਿੱਚ ਗਾਣਾ, ਮਹਿਫਲ ਜਿੱਦਾਂ ਲੱਗਦੀ ਉਹਦੇ ਵਿੱਚ ਕਿਹਾ ਜਾਂਦਾ ਅਤੇ ਫਿਰ ਗਾਏ ਵੀ ਹੈਗੇ ਆਪਾਂ ਗਾਣੇ।
ਫਿਰ ਮਹਿਫਿਲ 'ਚ ਕਿਹੜਾ ਸੌਂਗ ਸੁਣਾਉਂਦੇ ਤੁਸੀਂ?
ਫਿਰ ਆਪਣਾ ਹੀ ਵਾਰੀ ਗਾ ਲਈਦਾ ਜੇ। ਉਹ ਕਹਿੰਦੇ ਕਿ ਆਪਣਾ ਸੁਣਾ ਕੋਈ ਜੀ, ਆਪਣਾ ਲਿਖਿਆ, ਆਪ ਵੀ ਲਿਖ ਲਈਦਾ ਥੋੜ੍ਹਾ ਬਹੁਤਾ, ਉਹ ਕਹਿੰਦੇ ਆਪਣਾ ਹੀ ਗਾ।
ਕਿੰਨੇ ਕੁ ਗਾਣੇ ਆਪ ਲਿਖ ਚੁੱਕੇ ਹੋ?
ਪਹਿਲਾਂ ਪਹਿਲਾਂ ਤਾਂ ਬਹੁਤ ਲਿਖੇ ਸੀ, ਹੁਣ ਜਿਹੜੇ ਮਤਲਬ ਕਿ ਨਿਊ ਸਟਾਰਟਿੰਗ ਕੀਤੀ ਹੈ, ਜਿਹੜੇ ਮੈਨੂੰ ਮਤਲਬ ਕਿ ਵਧੀਆ ਲੱਗਣ ਡਿਆ ਪਏ, ਉਹ ਹਜੇ ਚਾਰ ਪੰਜ ਲਿਖੇ ਜੇ।
ਜਿਹੜੇ ਆਪ ਲਿਖੇ ਦੇ ਆ?
ਹਾਂਜੀ ਹਾਂਜੀ।
ਉਹ ਫਿਰ ਕਾਲਜ 'ਚ ਸੁਣਾ?
ਸਰ ਹੈਗੇ ਸਾਡੇ ਇੱਕ, ਉਹ ਕਹਿੰਦੇ ਹੁੰਦੇ ਵੀ ਜਦੋਂ ਗਾਉਣਾ ਵਾ ਤਾਂ ਮੈਨੂੰ ਮਤਲਬ ਕਿ ਬੁਲਾਉਂਦੇ ਆ। ਇੱਕ ਪੇਪਰ ਹੋਣ ਡਿਆ ਸੀ, ਪੇਪਰ 'ਚ ਉਠਾ ਕੇ ਖੜਿਆ ਸੀ ਮੈਨੂੰ।
ਅੱਛਾ।
ਕਹਿੰਦੇ ਕਿ ਪੇਪਰ ਨਹੀਂ ਦਿੰਦੇ, ਕਹਿੰਦੇ ਕੋਈ ਨਹੀਂ ਪੇਪਰ ਬਾਅਦ 'ਚ ਦੇਣੀ, ਫੰਕਸ਼ਨ ਸੀ ਅਤੇ ਕਹਿੰਦੇ ਗਾਉਣਾ ਗਾਣਾ। ਅਤੇ ਉਦੋਂ ਗਾਇਆ ਸੀ ਗਾਣਾ, ਉਹ ਸਰ ਬਹੁਤ ਬਹੁਤ ਵਧੀਆ ਮੈਨੂੰ ਲੱਗਦੇ, ਮੇਰੇ ਫੇਵਰਟ ਸਰ ਸੀ ਉਹ ਮੇਰੇ।
ਅੱਛਾ।
ਜ਼ਰੂਰ ਉਹ ਕਹਿੰਦੇ ਜਦੋਂ ਕੋਈ ਫੰਕਸ਼ਨ ਹੁੰਦਾ ਵਾ ਪਹਿਲਾਂ ਮੈਨੂੰ ਕਹਿਣਾ ਉਹਨੇ। ਹੁਣ ਅਥਲੈਟਿਕ ਲੰਘੇ ਆ, 3 ਦਿਨ ਚੱਲੇ ਆ, ਅਤੇ ਲਾਸਟ ਦਿਨ ਰੇਨ ਹੋਣ ਡਿਆ ਪਈ, ਮੀਂਹ ਪੈਣ ਡਿਆ ਪਿਆ ਬਹੁਤ, ਔਰ ਉਹਨਾਂ ਫਿਰ ਵੀ ਮੈਨੂੰ ਕਿਹਾ ਸੀ ਕਿ ਗਾਣਾ ਗਾਉਣਾ ਵਾ ਤਾਂ ਗਾਉਣਾ ਵਾ।
ਹਾਂਜੀ।
ਅਤੇ ਉਹ ਕਹਿੰਦੇ ਕੋਈ ਨਹੀਂ ਨੰਬਰ ਲੱਗ ਜਾਣਗੇ, ਤੂੰ ਗਾਣਾ ਗਾ ਬਸ। ਬਸ ਇੰਨੀ ਗੱਲ ਕਹਿ ਦਿੰਦੇ, ਬਹੁਤ ਵਧੀਆ ਲੱਗਦਾ ਭਾਈ ਇੱਦਾਂ।
ਲੱਗਦਾ ਨਹੀਂ ਵੀ ਕੋਈ ਹੁਨਰ ਹੈ ਜਿਹੜਾ ਤੇਰੇ 'ਚ, ਉਹ ਜਾ ਕੇ ਜਦੋਂ ਲੋਕਾਂ ਦੇ ਸਾਹਮਣੇ ਆਉਂਦਾ ਤਾਂ ਉਹਦਾ ਕੋਈ ਫਾਇਦਾ ਮਿਲਦਾ ਵਾ?
ਫਾਇਦਾ ਭਾਈ ਬਸ ਪਸੰਦ ਕਰਦੇ ਨੇ ਲੋਕ ਆਵਾਜ਼ ਨੂੰ, ਮਿਊਜ਼ਿਕ ਨੂੰ, ਕਿ ਵਧੀਆ ਗਾਉਂਦਾ ਵਾ। ਵਿੱਚੋਂ ਸਪੋਰਟ ਕਰਦੇ ਬਹੁਤ ਜਾਣੇ ਕਿ ਵਧੀਆ ਗਾਉਂਦਾ, ਹੋਰ ਗਾ ਇੱਦਾਂ, ਕੀ ਫਾਇਦਾ ਇਹ 'ਚ। ਪਰ ਜੋ ਫਿਰ ਆਪਣੇ ਕੋਲ ਮੈਂ ਘਰ ਦੇ ਕਹਿੰਦੇ ਆ ਤੈਨੂੰ ਵਧੀਆ ਲੱਗਦਾ ਵਾ, ਤੂੰ ਗਾ, ਆਪਾਂ ਤੇਰੇ ਨਾਲ ਵਾਂ, ਬਸ ਇਹ ਹੋਰ ਕੋਈ ਚਾਹੀਦਾ, ਦੁਨੀਆ ਦਾ ਰਿਵਿਊ ਚਾਹੀਦਾ ਨਹੀਂ ਭਾਈ।
ਜਦੋਂ ਘਰ ਦੇ ਨਾਲ ਆ, ਫਿਰ ਘਰ ਦੇ ਸਪੋਰਟ ਕਰਦੇ ਪਏ ਆ, ਫਿਰ ਮਾਂ ਪਿਓ ਦੀ ਸਪੋਰਟ ਦੇ ਨਾਲ ਹੀ ਬੰਦਾ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ ਹਾਂਜੀ। ਮੰਮੀ ਬਹੁਤ ਕਰਦੇ ਉਹਦਾ ਸਪੋਰਟ, ਉਹ ਕਹਿੰਦੇ ਕਿ ਜੋ ਕਰਨਾ ਤੂੰ ਕਰ। ਪਾਪਾ ਵੀ ਕਰਦੇ ਆ, ਪਾਪਾ ਕਹਿੰਦੇ ਆ ਕਿ ਹੈ ਨਾ ਕਿ ਤੂੰ ਕਰ। ਪਹਿਲਾਂ ਕਹਿੰਦੇ ਕਿ ਹਾਂ ਕਿ ਥੋੜ੍ਹਾ ਜਿਹਾ ਕਿ ਹਾਂ ਕਿ ਮਿਊਜ਼ਿਕ ਵਾਲਾ ਪਾਸਾ ਵਾ, ਅਤੇ ਪਹਿਲਾਂ ਜਿਹੜੇ ਸਿੰਗਰ ਹੁੰਦੇ ਰਹੇ ਆ ਉਹਨਾਂ ਤੋਂ ਬਾਅਦ 'ਚੋਂ ਹੌਲੀ ਹੌਲੀ ਹੋਏ, ਅਤੇ ਮੈਂ ਪਾਪਾ ਵੀ ਕਹਿਣ ਲੱਗ ਪਏ ਕਿ ਹਾਂ ਵਧੀਆ ਵਾ, ਕਰ ਇਹ ਕੰਮ ਜ਼ਰੂਰੀ ਆ।
ਮੰਮੀ ਪਾਪਾ ਤਾਂ ਕਹਿੰਦੇ ਆ, ਪਰ ਜਿਹੜਾ ਇੱਕ ਮਾਂ ਦਾ ਗਾਣਾ ਵਾ ਸਿੱਧੂ ਮੂਸੇਵਾਲੇ ਦਾ, ਉਹ ਤੁਹਾਨੂੰ ਆਉਂਦਾ?
ਹਾਂਜੀ। ਆਉਂਦੇ ਹੀ ਹੁਣ ਥੋੜ੍ਹਾ ਬਹੁਤਾ ਹੁਣ ਭੁੱਲ ਕੇ।
ਕੋਈ ਕੋਈ ਸੁਣਾ ਦਿਓ।
ਠੀਕ ਹੈ। ਹੋ ਕਦੇ ਸੂਰਜ ਵਾਂਗੂ ਤਪਦਾ ਹਾਂ, ਸੂਰਜ ਵਾਂਗੂ ਤਪਦਾ, ਕਦੇ ਸ਼ਾਂਤ ਸਵੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਕਈ ਵਾਰੀ ਬਾਪੂ ਵਾਂਗੂ ਦੁਨੀਆ 'ਤੇ ਹੱਕ ਜਾਇਆ ਜਾਂਦਾ, ਪਰ ਹਰ ਵਾਰੀ ਮਾਂ ਤੇਰੇ ਵਾਂਗੂ ਤਰਸ ਜਾਇਆ ਜਾਂਦਾ। ਕਈ ਕਹਿੰਦੇ ਆਹ ਚਿਹਰਾ, ਕਹਿੰਦੇ ਆਹ ਚਿਹਰਾ ਜਮਾਂ ਤੇਰੇ ਚਿਹਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ।
ਜਿਹੜੇ ਨੌਜਵਾਨ ਹੈ, ਪੰਜਾਬ ਦੇ ਨੌਜਵਾਨ ਹੈ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ ਆਪਣੇ ਵੱਲੋਂ?
ਹਾਂਜੀ
ਕਿਉਂਕਿ ਆਪ ਤਾਂ ਤੁਹਾਡੀ ਛੋਟੀ ਉਮਰ ਦੇ ਵਿੱਚ ਤੁਸੀਂ ਗਾਉਣ ਦਾ ਹੁਨਰ ਰੱਖ ਲਿਆ ਕੋਲ, ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਤੁਹਾਡੇ ਵਰਗੇ ਨੌਜਵਾਨ ਹੈ?
ਹਾਂਜੀ। ਭਾਜੀ ਕੋਈ ਨਾ ਕੋਈ ਆਪਣਾ ਮਤਲਬ ਕਿ ਰੱਖਣਾ ਚਾਹੀਦਾ ਵਾ, ਸ਼ੌਂਕ ਰੱਖਣਾ ਚਾਹੀਦਾ ਵਾ। ਜਿੱਦਾਂ ਕਬੱਡੀ ਵੀ ਹੋ ਗਈ, ਪੰਜਾਬ 'ਚ ਚੱਲਦੀ, ਪਹਿਲਾਂ ਬਹੁਤ ਚੱਲਦੀ ਰਹੀ ਆ।
ਆਪਾਂ ਬਹੁਤ ਮਤਲਬ ਕਿ ਸਾਡੇ ਘਰਦਿਆਂ ਨੇ ਬਹੁਤ ਵੇਖੀ, ਗਰੀਬੀ ਵੇਖੀ ਆ ਅਤੇ ਸਾਨੂੰ ਉਹ ਤੋਂ ਮੋਟੀਵੇਟ ਮਿਲਦੀ ਆ ਕਿ ਹਾਂ ਕਿ ਉਹਨਾਂ ਨੇ ਵੇਖੀ, ਆਪਾਂ ਉਹਨਾਂ ਨੂੰ ਅੱਗੋਂ ਨਹੀਂ ਵਿਖਾਉਣੀ ਹੈਗੀ। ਪਰ ਜਿਹੜੇ ਹੁਣ ਦੇ ਨੌਜਵਾਨ ਆ, ਉਹਨਾਂ ਨੇ ਮਤਲਬ ਕਿ
ਲੱਗਦਾ ਨਹੀਂ ਕੋਈ ਨੌਜਵਾਨਾਂ 'ਚ, ਕਿਉਂਕਿ ਪੰਜਾਬੀ ਨੌਜਵਾਨ 'ਚ ਹਰ ਇੱਕ 'ਚ ਕੋਈ ਨਾ ਕੋਈ ਹੁਨਰ ਹੁੰਦਾ। ਜੇ ਹੁਨਰ ਆਪਣਾ ਜਿਹੜਾ ਹੁਨਰ ਆ, ਉਹਨੂੰ ਲੋਕਾਂ ਸਾਹਮਣੇ ਕਰਨਾ ਚਾਹੀਦਾ, ਪੇਸ਼ ਕਰਨਾ ਚਾਹੀਦਾ।
ਹਾਂਜੀ ਹਾਂਜੀ, ਜ਼ਰੂਰ ਕਰਨਾ ਚਾਹੀਦਾ ਭਾਈ ਕੋਈ, ਕਿਉਂਕਿ ਦੱਬ ਕੇ ਕੋਈ ਚੀਜ਼ ਨਹੀਂ ਰੱਖਣੀ ਚਾਹੀਦੀ ਆਪਣੇ ਅੰਦਰ। ਜੇ ਹੁਨਰ ਹੈਗਾ, ਵਿਖਾਓ ਦੁਨੀਆ ਨੂੰ ਕਿ ਹਾਂ ਕਿ ਮੇਰੇ ਅੰਦਰ ਆਹ ਆਹ ਹੁਨਰ ਹੁੰਦਾ। ਹਰ ਇੱਕ ਦੇ ਅੰਦਰ ਭਾਈ ਹੁਨਰ ਹੁੰਦਾ ਵਾ, ਮਾੜੇ ਤੋਂ ਮਾੜੇ ਬੰਦੇ ਦੇ ਅੰਦਰ ਵੀ ਹੁਨਰ ਹੁੰਦਾ ਵਾ। ਕਈਆਂ 'ਚ ਕਮੇਡੀ ਦਾ ਹੁੰਦਾ ਵਾ, ਸਿੰਗਿੰਗ ਦਾ ਹੁੰਦਾ ਵਾ, ਡਾਂਸਿੰਗ ਦਾ ਹੁੰਦਾ ਵਾ, ਹੁੰਦਾ ਜ਼ਰੂਰ ਆ, ਪਰ ਕਈ ਮਤਲਬ ਕਿ ਝਿਜਕਦੇ ਆ। ਆਪਾਂ ਵੀ ਪਹਿਲਾਂ ਬੜੇ ਝਿਜਕਦੇ ਰਹੇ ਹਾਂ ਪਹਿਲਾਂ ਕਿ ਨਹੀਂ ਚੱਲਣਾ ਹੈਗਾ ਬਾਹਰ। ਸਾਡੇ ਮਤਲਬ ਕਿ ਸਿਰਫ ਸਕੂਲ ਟਾਈਮ ਹੀ ਉਹ 'ਤੇ ਸ਼ੋਅ ਲੱਗਾ ਸੀ ਇੱਕ, ਅਤੇ ਉਹਦੇ ਵਿੱਚ ਹੀ ਉਹ ਕਹਿੰਦੇ ਝਿਜਕਣਾ ਨਹੀਂ ਹੈਗਾ। ਅਤੇ ਮਤਲਬ ਕਿ ਆਪਾਂ ਵੀ ਆਹ ਸਟੇਜ 'ਤੇ ਹੌਲੀ ਹੌਲੀ ਆਏ ਹਾਂ। ਜਿਹੜਾ ਤੁਹਾਡੇ ਅੰਦਰ ਹੁਨਰ ਆ, ਉਹ ਜ਼ਰੂਰ ਵਿਖਾਓ। ਇਹ ਮਤਲਬ ਕਿ ਵਿਖਾਉਣਾ ਚਾਹੀਦਾ ਸਾਰਿਆਂ ਨੂੰ, ਦੱਬਣਾ ਨਹੀਂ ਚਾਹੀਦਾ ਅੰਦਰ ਹੁਨਰ।
ਇਹ ਸੁਣਿਆ ਤੇ ਵੀਰ ਨੇ ਉਹਨਾਂ ਨੇ ਦੱਸਿਆ ਵੀ ਜਿਹੜਾ ਹੁਨਰ ਆ, ਹੁਨਰ ਜਿਹੜਾ ਵਾ ਕਿਸੇ ਵੀ ਪੰਜਾਬੀ 'ਚ ਹੁਨਰ ਹੈ ਤੇ ਉਹ ਆਪਣਾ ਹੁਨਰ ਜਿਹੜਾ ਲੋਕਾਂ ਸਾਹਮਣੇ ਪੇਸ਼ ਕਰਨਾ ਚਾਹੀਦਾ, ਕਿਉਂਕਿ ਜਿਹੜੀ ਅੰਦਰ ਕਾਬਲੀਅਤ ਹੈ ਉਹ ਜਿੰਨੀ ਦੇਰ ਲੋਕਾਂ ਸਾਹਮਣੇ ਪੇਸ਼ ਨਹੀਂ ਹੋਏਗੀ, ਉਨੀ ਦੇਰ ਉਹਦਾ ਮੁੱਲ ਨਹੀਂ ਪਏਗਾ। ਮੈਂ ਬਟਾਲਾ ਤੋਂ ਵਿੱਕੀ ਮਲਿਕ, the unmute channel.
ਖੈਰ, ਇਸ Bulletin ਦੇ ਵਿੱਚ ਇੰਨਾ ਹੀ। ਨਵੇਂ Bulletin ਦੇ ਵਿੱਚ ਹੋਰ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਪਰਵਿੰਦਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।